Wishav Warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕੋਮਲਪ੍ਰੀਤ ਕੌਰ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਵੱਲੋਂ Punjab ਦਾ ਬਜਟ ਜਿਹੜਾ ਕਿ ਵਿਧਾਨ ਸਭਾ ਦੇ ਵਿੱਚ ਪੇਸ਼ ਕੀਤਾ ਗਿਆ ਸੀ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਵਿਸਥਾਰ ਦੇ ਨਾਲ ਜਿਹੜਾ ਕਿ ਦੱਸਿਆ ਗਿਆ ਕਿ ਕਿੰਨਾ ਬਜਟ ਜਿਹੜਾ ਕਿ ਤੈਅ ਕੀਤਾ ਗਿਆ ਤੇ ਕਿੱਥੇ ਜਿਹੜਾ ਕਿ ਇਹ ਬਜਟ ਖਰਚ ਕੀਤਾ ਜਾਵੇਗਾ। ਵਿੱਤ ਮੰਤਰੀ ਹਰਪਾਲ ਚੀਮਾ ਨੇ ਆਪਣਾ ਚੌਥਾ ਬਜਟ ਪੇਸ਼ ਕੀਤਾ। Punjab ਨੂੰ ਬਦਲਣ ਦੇ ਵਿਸ਼ੇ ਤੇ Punjab ਸਰਕਾਰ ਅਗਲੇ ਵਿੱਤੀ ਸਾਲ ਤੱਕ ਦੋ ਦਸ਼ਮਲਵ ਛੱਤੀ ਲੱਖ ਕਰੋੜ ਰੁਪਏ ਖਰਚ ਕਰੇਗੀ। ਇਹ ਪੈਸਾ ਨਸ਼ਿਆਂ ਦੇ ਖਾਤਮੇ, ਬਿਜਲੀ ਸਬਸਿਡੀ, ਸਿੱਖਿਆ, ਖੇਤੀਬਾੜੀ, ਉਦਯੋਗ ਵਰਗੇ ਮੁੱਖ ਖੇਤਰਾਂ ਤੋਂ ਇਲਾਵਾ ਸ਼ਹਿਰਾਂ ਤੇ ਪਿੰਡਾਂ ਦੇ ਵਿਕਾਸ ਤੇ ਖਰਚ ਕਰਨ ਦੇ ਲਈ ਰੱਖਿਆ ਗਿਆ। ਪਰ ਬਜਟ ਦੇ ਵਿੱਚ ਸਭ ਤੋਂ ਵੱਡਾ ਖਰਚਾ ਤਨਖਾਹਾਂ, ਪੈਨਸ਼ਨਾਂ ਅਤੇ ਕਰਜ਼ੇ ਦੇ ਵਿਆਜ ਦਾ ਭੁਗਤਾਨ ਕਰਨ ਤੇ ਹੁੰਦਾ ਹੈ। ਜੀ ਹਾਂ, ਸਰਕਾਰ ਇੱਕ ਰੁਪਏ ਵਿੱਚੋਂ ਪੈਂਹਠ ਪੈਸੇ ਸਿੱਖਿਆ, ਤਨਖਾਹਾਂ, ਪੈਨਸ਼ਨ ਅਤੇ ਕਰਜ਼ਿਆਂ ਦੀ ਅਦਾਇਗੀ ਤੇ ਖਰਚ ਕਰ ਰਹੀ ਹੈ। ਇਸ ਤੋਂ ਇਲਾਵਾ ਮੁਫਤ ਬਿਜਲੀ ਯੋਜਨਾ, ਘਰੇਲੂ ਅਤੇ ਖੇਤੀਬਾੜੀ ਨੂੰ ਪੂਰਾ ਕਰਨ ਦੇ ਲਈ ਸਰਕਾਰ ਤੇ ਸਤਾਰਾਂ ਹਜ਼ਾਰ ਛੇ ਸੌ ਛੇ ਕਰੋੜ ਤੋਂ ਵੱਧ ਦਾ ਆਰਥਿਕ ਬੋਝ ਹੈ। Punjab ਸਰਕਾਰ ਨੂੰ ਆਪਣੀਆਂ ਸਕੀਮਾਂ ਨੂੰ ਪੂਰਾ ਕਰਨ ਦੇ ਲਈ ਜੋ ਕਰਜ਼ਾ ਲੈਣਾ ਪੈ ਰਿਹਾ, ਇਹ ਬਜਟ ਤੋਂ ਲਗਭਗ ਡੇਢ ਗੁਣਾ ਹੈ। ਇਸ ਸਮੇਂ Punjab ਸਰਕਾਰ ਤੇ ਤਿੰਨ ਲੱਖ ਚੁਹੱਤਰ ਹਜ਼ਾਰ ਸੱਤ ਸੌ ਸੈਂਤੀ ਕਰੋੜ ਰੁਪਏ ਦਾ ਕਰਜ਼ਾ ਹੈ। ਪ੍ਰਤੀ ਵਿਅਕਤੀ ਕਰਜ਼ੇ ਦੀ ਰਕਮ ਇੱਕ ਦਸ਼ਮਲਵ ਚੌਵੀ ਲੱਖ ਰੁਪਏ ਬਣਦੀ ਹੈ। ਤਾਂ ਰਾਜ ਕੇਂਦਰ ਤੋਂ ਟੈਕਸ ਕਿਵੇਂ ਪ੍ਰਾਪਤ ਕਰਦੇ ਨੇ? ਤਾਂ ਬਿਲਕੁਲ ਕੇਂਦਰ ਤੋਂ ਰਾਜ ਨੂੰ ਮਿਲਣ ਵਾਲੇ ਟੈਕਸ ਤੇ ਸਹਾਇਤਾ ਦਾ ਹਿੱਸਾ ਨਿਸ਼ਚਿਤ ਹੈ। ਪਹਿਲਾਂ ਰਾਜ ਸਰਕਾਰਾਂ ਆਪਣੇ ਪੱਧਰ ਤੇ ਬਹੁਤ ਸਾਰੇ ਅਸਿੱਧੇ ਟੈਕਸ ਇਕੱਠੇ ਕਰਦੀਆਂ ਹਨ, ਪਰ ਜੀ ਐਸ ਟੀ ਲਾਗੂ ਹੋਣ ਤੋਂ ਬਾਅਦ ਸਿੱਧੇ ਟੈਕਸਾਂ ਦੀ ਵਸੂਲੀ ਵਿੱਚ ਕੇਂਦਰ ਦਾ ਹਿੱਸਾ ਵੀ ਵਧਿਆ। ਹਾਲਾਂਕਿ ਕੇਂਦਰ ਰਾਜਾਂ ਨੂੰ ਮਾਲੀਏ ਦੇ ਨੁਕਸਾਨ ਦੀ ਭਰਪਾਈ ਵਜੋਂ ਟੈਕਸ ਦਿੰਦਾ ਹੈ। ਵਿੱਤ ਕਮਿਸ਼ਨ ਸਿਫਾਰਿਸ਼ ਕਰਦਾ ਹੈ ਕਿ ਕਿਸੇ ਰਾਜ ਨੂੰ ਕੇਂਦਰੀ ਟੈਕਸਾਂ ਤੋਂ ਕਿੰਨਾ ਹਿੱਸਾ ਮਿਲੇਗਾ। ਸੰਵਿਧਾਨ ਦੇ ਅਨੁਛੇਦ ਦੋ ਸੌ ਅੱਸੀ ਵਿੱਚ ਵਿੱਤ ਕਮਿਸ਼ਨ ਬਣਾਉਣਾ ਦੀ ਵਿਵਸਥਾ ਹੈ। ਤਾਂ ਬਿਲਕੁਲ ਰਾਜਾਂ ਨੂੰ ਦਿੱਤੇ ਜਾਣ ਵਾਲੇ ਕੇਂਦਰੀ ਟੈਕਸਾਂ ਦਾ ਹਿੱਸਾ ਜਨਸੰਖਿਆ ਪ੍ਰਦਰਸ਼ਨ, ਆਮਦਨ, ਆਬਾਦੀ, ਜੰਗਲਾਂ, ਵਾਤਾਵਰਣ ਅਤੇ ਟੈਕਸ ਇਕੱਠਾ ਕਰਨ ਦੇ ਨਾਲ-ਨਾਲ ਘਾਟੇ ਨੂੰ ਘਟਾਉਣ ਦੇ ਲਈ ਕੀਤੇ ਗਏ ਯਤਨਾਂ ਦੇ ਆਧਾਰਿਤ ਹੈ। ਇਸ ਦੇ ਨਾਲ ਹੀ ਕੇਂਦਰ ਤੋਂ ਰਾਜ ਸਰਕਾਰ ਨੂੰ ਮਿਲਣ ਵਾਲੀ ਸਹਾਇਤਾ ਵੀ ਨਿਸ਼ਚਿਤ ਹੈ। ਫਿਰ ਰਾਜ ਆਪਣੀ ਆਮਦਨ ਕਿੱਥੋਂ ਪ੍ਰਾਪਤ ਕਰਦਾ ਹੈ? ਤਾਂ ਬਿਲਕੁਲ ਜੇਕਰ ਸਰਕਾਰ ਨੇ ਬਜਟ ਦੇ ਵਿੱਚ ਇੱਕ ਰੁਪਇਆ ਰੱਖਿਆ ਤਾਂ ਇਸ ਦੇ ਵਿੱਚੋਂ ਪੈਂਹਠ ਪੈਸਾ ਤਨਖਾਹਾਂ, ਪੈਨਸ਼ਨ, ਕਰਜ਼ੇ ਦੀ ਅਦਾਇਗੀ, ਸਿੱਖਿਆ ਤੇ ਬਿਜਲੀ ਸਬਸਿਡੀ ਤੇ ਖਰਚ ਕੀਤਾ ਜਾ ਰਿਹਾ ਹੈ। ਬਾਕੀ ਪੈਂਤੀ ਪੈਸੇ ਸਿਹਤ ਤੇ ਹੋਰ ਖੇਤਰਾਂ ਤੇ ਖਰਚ ਕੀਤੇ ਜਾ ਰਹੇ ਨੇ। ਸਰਕਾਰ ਖਰਚ ਕਰਨ ਦੇ ਲਈ ਪੈਸੇ ਦਾ ਪ੍ਰਬੰਧ ਵੀ ਕਰਦੀ ਹੈ। ਇਹ ਪੈਸਾ ਸਟੇਟ ਜੀਐਸਟੀ, ਵੈਟ ਡਿਊਟੀਆਂ ਤੇ ਸ਼ਰਾਬ ਤੋਂ ਇਕੱਠੇ ਕੀਤੇ ਟੈਕਸਾਂ ਤੋਂ ਆਉਂਦਾ ਹੈ। ਜ਼ਿਆਦਾਤਰ ਪੈਸਾ ਸਟੇਟ ਜੀਐਸਟੀ ਤੋਂ ਪ੍ਰਾਪਤ ਹੁੰਦਾ ਹੈ। ਇਹ ਬਜਟ ਦਾ ਛੱਬੀ ਦਸ਼ਮਲਵ ਉਣੰਜਾ ਪਰਸੈਂਟ ਬਣਦਾ ਹੈ, ਯਾਨੀ ਲਗਭਗ ਅੱਠ ਲੱਖ ਇਕਾਨਵੇਂ ਹਜ਼ਾਰ ਤਿੰਨ ਸੌ ਇੱਕ ਕਰੋੜ। ਤਾਂ ਇਸੇ ਤਰ੍ਹਾਂ ਸਰਕਾਰ ਨੂੰ ਸ਼ਰਾਬ ਦੀਆਂ ਦੁਕਾਨਾਂ ਦੀ ਨਿਲਾਮੀ ਤੋਂ ਦਸ ਹਜ਼ਾਰ ਪੰਜ ਸੌ ਛਿਹੱਤਰ ਕਰੋੜ ਰੁਪਏ ਮਿਲਦੇ ਨੇ। ਤਾਂ ਇਸ ਦਾ ਮਤਲਬ ਹੈ ਕਿ ਕੁੱਲ ਬਜਟ ਦਾ ਚਾਰ ਦਸ਼ਮਲਵ ਅਠਤਾਲੀ ਪਰਸੈਂਟ ਆਬਕਾਰੀ ਤੋਂ ਆਉਂਦਾ ਹੈ। ਤਾਂ Punjab ਲਗਾਤਾਰ ਕਰਜ਼ੇ ਵਿੱਚ ਡੁੱਬਦਾ ਜਾ ਰਿਹਾ। ਆਪ ਸਰਕਾਰ ਦੇ ਵਿੱਤ ਮੰਤਰੀ ਹਰਪਾਲ ਚੀਮਾ ਨੇ ਦੋ ਹਜ਼ਾਰ ਛੱਬੀ ਦੇ ਬਜਟ ਦੇ ਵਿੱਚ ਸੂਬੇ ਦੀ ਕਰਜ਼ੇ ਦੀ ਸਥਿਤੀ ਦਾ ਵੇਰਵਾ ਦਿੱਤਾ। ਤਾਂ ਬਜਟ ਦਸਤਾਵੇਜ਼ ਅਨੁਸਾਰ ਸੂਬੇ ਦੇ ਤਿੰਨ ਲੱਖ ਚੁਹੱਤਰ ਹਜ਼ਾਰ ਸੱਤ ਸੌ ਸੈਂਤੀ ਕਰੋੜ ਰੁਪਏ ਦਾ ਕਰਜ਼ਾ ਹੈ, ਜੋ ਪਿਛਲੇ ਸਾਲ ਯਾਨੀ ਦੋ ਹਜ਼ਾਰ ਚੌਵੀ ਦੇ ਮੁਕਾਬਲੇ ਪੱਚੀ ਹਜ਼ਾਰ ਨੌ ਸੌ ਸਤਾਈ ਕਰੋੜ ਰੁਪਏ ਵਧਿਆ। Punjab ਦੇ ਵਿੱਚ ਇਹ ਕਰਜ਼ਾ ਕਈ ਤਰ੍ਹਾਂ ਦੀਆਂ ਸਕੀਮਾਂ ਨੂੰ ਪੂਰਾ ਕਰਨ ਦੇ ਲਈ ਲਿੱਤਾ ਜਾ ਰਿਹਾ ਹੈ। ਇਹ ਇੱਕ ਵੱਡਾ ਖਰਚਾ ਬਿਜਲੀ ਸਬਸਿਡੀ ਤੇ ਖਰਚ ਕੀਤੇ ਜਾ ਰਹੇ ਨੇ, ਤਾਂ ਬਿਲਕੁਲ ਸਤਾਰਾਂ ਹਜ਼ਾਰ ਛੇ ਸੌ ਛੇ ਕਰੋੜ ਰੁਪਏ ਨੇ। ਤਾਂ ਇਸ ਦੇ ਵਿੱਚ ਸਰਕਾਰ ਕਿਸਾਨਾਂ ਨੂੰ ਟਿਊਬਵੈਲਾਂ ਤੇ ਘਰੇਲੂ ਬਿਜਲੀ ਲਈ ਮੁਫਤ ਬਿਜਲੀ ਦੇ ਰਹੀ ਹੈ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਕਿਹਾ ਕਿ Punjab ਦੇ ਨੱਬੇ ਪ੍ਰਤੀਸ਼ਤ ਲੋਕ ਮੁਫਤ ਬਿਜਲੀ ਦਾ ਲਾਭ ਲੈ ਰਹੇ ਨੇ। ਇਸ ਤੋਂ ਇਲਾਵਾ ਔਰਤਾਂ ਲਈ ਮੁਫਤ ਬੱਸ ਯਾਤਰਾ ਤੇ ਵੀ ਬਹੁਤ ਸਾਰਾ ਪੈਸਾ ਖਰਚ ਕੀਤਾ ਜਾ ਰਿਹਾ ਹੈ। ਵਿੱਤ ਮੰਤਰੀ ਦੇ ਅਨੁਸਾਰ ਦੋ ਹਜ਼ਾਰ ਚੌਵੀ ਪੱਚੀ ਵਿੱਚ Punjab ਵਿੱਚ ਔਰਤਾਂ ਨੇ ਬਾਰਾਂ ਕਰੋੜ ਰੁਪਏ ਦੀ ਮੁਫਤ ਯਾਤਰਾ ਜਿਹੜੀ ਕਿ ਕੀਤੀ ਹੈ।